ਅਸੀਂ ਮੈਡੀਸਿਨ ਦੇ ਰਹੇ ਸਾਂ ਤੇ ਉਧਰੋਂ ਦੋ ਵਿਅਕਤੀ ਆਏ ਤੇ ਉਹਨਾਂ ਗੋਲੀ ਚਲਾ ਦਿੱਤੀ।
ਹੂੰ ਹੂੰ। ਅੱਛਾ, ਕਿੱਥੇ ਕਿੱਥੇ ਵੱਜੀ ਫਿਰ ਗੋਲੀ?
ਉਹ ਡਾਕਟਰ ਸਾਹਿਬ ਦੇ ਬਾਂਹ ਦੇ ਵੱਜੀ ਜੇ, ਇੱਕ ਪੇਟ ਤੇ।
ਅੱਛਾ।
ਹਾਂਜੀ, ਉਹਨਾਂ ਪੰਜ ਫਾਇਰ ਕੀਤੇ, ਦੋ ਉਹਨਾਂ ਦੇ ਮਿਸ ਹੋਏ।
ਅੱਛਾ। ਪਹਿਲਾਂ ਵੀ ਇਹਨਾਂ ਨੇ ਥ੍ਰੈਟ ਥਰੁੱਟ ਪਾਈਆਂ ਹੈਗੀਆਂ?
ਹਾਂਜੀ, ਸੱਟ ਹਾਂਜੀ।
ਅੱਛਾ, ਪਹਿਲਾਂ ਵੀ ਗੋਲੀ ਗਾਲੀ ਚੱਲੀ?
ਹਾਂਜੀ, ਬਾਹਰ ਚੱਲੀ ਗੋਲੀ ਉਹਨਾਂ।
ਅੱਛਾ, ਇਹਨਾਂ ਪੁਲਿਸ ਕੰਪਲੇਂਟ ਕੀਤੀ ਹੈ?
ਹਾਂਜੀ, ਪੁਲਿਸ ਨੂੰ ਦੇਣਾ ਹੈ।
ਕਾਰਵਾਈ ਹੋਈ ਕੋਈ?
ਕਾਰਵਾਈ ਹਾਂਜੀ ਹੁੰਦੀ ਰਹੀ ਕਾਰਵਾਈ ਤੇ।
ਹੂੰ।
ਭਾਈ, ਅਸੀਂ ਤਾਂ ਇੱਥੇ ਕੰਮ ਕਰਦੇ ਪਏ ਸੀ, ਮੈਂ ਤਾਂ ਲੈਬ ਦਾ ਕੰਮ ਕਰਦਾ ਸੀ ਤੇ ਉਹ ਦੋ ਤਿੰਨ ਜਣੇ ਆਏ ਪਹਿਲੋਂ ਹੀ ਅੰਦਰ, ਸਾਰਾ ਕੁਝ ਵੇਖ ਕੇ ਗਏ ਨੇ ਮੌਕੇ ਦੇ ਅੰਦਰ, ਤੇ ਡਾਕਟਰ ਸਾਹਿਬ ਨੂੰ ਲੱਭਦੇ ਪਏ ਸੀ।
ਅੱਛਾ। ਅੱਛਾ।
ਮੁੜ ਕੇ ਅਚਾਨਕ ਡਾਕਟਰ ਸਾਹਿਬ ਆ ਗਏ ਅੰਦਰ ਮੈਡੀਕਲ ਸਟੋਰ ਤੇ, ਤੇ ਉਧਰੋਂ ਉਹਨਾਂ ਵੀ ਫਿਰ ਰਿਵਾਲਵਰ ਕੱਢ ਕੇ ਤੇ ਗੋਲੀਆਂ ਚਲਾਤੀਆਂ।
ਹੂੰ। ਅੱਛਾ।
ਹਾਂਜੀ।
ਕਿੰਨੇ ਜਾਣੇ ਸੀ?
ਤਿੰਨ ਜਣੇ ਸੀ, ਇੱਕ ਬਾਹਰ ਸੀ।
ਅੱਛਾ, ਦੋ ਜਣੇ ਅੰਦਰ ਆਏ?
ਦੋ ਜਣੇ ਅੰਦਰ ਆਏ।
ਅੱਛਾ।
ਹਾਂਜੀ।
ਕਿੱਥੇ ਕਿੱਥੇ ਲੱਗੀ ਗੋਲੀ?
ਬਾਂਹ ਤੇ ਲੱਗੀਆਂ ਜੇ, ਇੱਕ ਪੇਟ 'ਚ ਲੱਗੀ ਜੇ।
ਹੂੰ ਹੂੰ। ਹੂੰ। ਕੀ ਹਾਲਤ ਕੀ ਡਾਕਟਰ ਸਾਹਿਬ ਦੀ?
ਠੀਕ ਨੇ ਹੁਣ ਤਾਂ। ਹਾਂਜੀ ਹਾਂਜੀ, ਹੈਗੀ।
ਉਹਦੀ ਸੀਸੀਟੀਵੀ ਫੁਟੇਜ ਆਏਗੀ?
ਉੱਤੋਂ ਤੇ ਚੱਲਿਆ ਸੀ ਭੋਗ ਵਾਲੇ ਘਰ, ਪਤਾ ਨਹੀਂ ਮਗਰੋਂ ਹੀ ਮੁੰਡੇ ਆਏ ਨੇ ਦੋ ਤਿੰਨ ਜਾਣੇ ਤੇ ਉਹ ਪਹਿਲਾਂ ਦਵਾਈ ਮੰਗਦੇ ਆ, ਦਵਾਈ ਲੈ ਕੇ ਤੇ ਮੁੜ ਕੇ ਉਹਨਾਂ ਨੇ ਗੋਲੀਆਂ ਮਾਰਤੀਆਂ।
ਅੱਛਾ ਜੀ। ਹੂੰ ਹੂੰ।
ਅਸੀਂ ਤੇ ਘਰ ਹਾਂ।
ਉਹਨੇ ਪੈਸੇ ਪੂਸੇ ਮੰਗੇ ਸੀ ਪਹਿਲਾਂ ਤੁਹਾਡੇ ਕੋਲ?
ਨਹੀਂ ਪੁੱਤ।
ਨਹੀਂ, ਕਹਿੰਦੇ ਨੇ ਪੈਸੇ ਮੰਗਦੇ, ਫਿਰੌਤੀ ਹੁੰਦੀ ਸੀ, ਫਿਰੌਤੀ ਦੀ ਕਾਲ ਆਉਂਦੀ ਸੀ, ਫੋਨ ਆਉਂਦਾ ਸੀ ਤੁਹਾਨੂੰ ਵੀ ਪੈਸੇ ਦਿਓ, ਹੈ ਜੀ?
ਆਹੋ, ਉਹ ਤੇ ਪਹਿਲਾਂ ਆਉਂਦੇ ਸੀ ਤੇ ਮੁੜ ਕੇ ਤੇ ਕੋਈ ਗੱਲ ਨਹੀਂ, ਹੁਣ ਤੇ ਠੰਡ ਠੰਡੌਲਾ ਹੋ ਗਿਆ ਹੈ।
ਕਿੰਨੇ ਪੈਸੇ ਮੰਗੇ ਸੀ? ਕਿੰਨੇ ਪੈਸੇ ਮੰਗੇ ਸੀ?
ਪਤਾ ਨਹੀਂ ਪੰਜਾਹ ਖਰੇ ਕਿੰਨਾ ਮੰਗਦੇ।
ਅੱਛਾ ਜੀ। ਗੋਲੀ ਵੀ ਚੱਲੀ ਸੀ ਨਾ ਘਰ ਦੇ ਬਾਹਰ?
ਹਾਂਜੀ, ਚੱਲੀ, ਅੱਗੇ ਵੀ ਚਲਾਈ। ਹਾਂਜੀ।
ਗੋਲੀ ਵੀ ਚੱਲੀ ਸੀ?
ਹਾਂਜੀ।
ਉਦੋਂ ਪੁਲਿਸ ਆਈ ਸੀ?
ਹਾਂਜੀ, ਆਈ।
ਕਾਰਵਾਈ ਕੀਤੀ ਪੁਲਿਸ ਨੇ ਕੋਈ?
ਹਾਂਜੀ, ਕਾਰਵਾਈ ਤਾਂ ਬਥੇਰੀ ਕਰਨ ਡਏ ਪਰ ਹੁਣ।
ਤੇ ਸਿਕਿਉਰਿਟੀ ਦਿੱਤੀ ਤੁਹਾਨੂੰ? ਗਨ ਗਨਮੈਨ ਦਿੱਤੇ ਸੀ?
ਹਾਂਜੀ, ਦਿੱਤਾ ਹੈ।
ਅੱਜ ਗਨਮੈਨ ਨਹੀਂ ਆਏ?
ਅੱਜ ਨਹੀਂ, ਮੇਰਾ ਖਿਆਲ ਪਤਾ ਨਹੀਂ ਆਇਆ ਨਹੀਂ ਖਰੇ।
ਕਿੰਨੇ ਕਿੰਨੇ ਮੁੰਡੇ ਆਏ ਸੀਗੇ?
ਤਿੰਨ ਨੇ, ਇੱਕ ਬਾਹਰ ਸੀ ਤੇ ਦੋ ਨੇ ਗੋਲੀ ਚਲਾਈ ਹੈ, ਫਿਰ ਦੋ ਆਏ। ਹਾਂਜੀ।
ਹੁਣ ਮੰਗ ਕੀ ਕਰਦੇ, ਕੀ ਇਨਸਾਫ ਹੋਣਾ ਚਾਹੀਦਾ?
ਮੰਗ ਤੇ ਭਾਜੀ ਅਸੀਂ ਤੇ ਕੀ ਕਰਨੀ ਹੈ, ਅਸੀਂ ਚਾਹੁੰਦੇ ਹਾਂ ਵੀ ਬੱਚਿਆਂ ਦੀ ਚੱਲ ਇਹੋ ਹੀ ਆ ਵੀ ਮਹਾਰਾਜ ਸੁੱਖ ਰੱਖੇ, ਹੋਰ ਮੰਗ ਅਸਾਂ ਕਾਹਦੀ ਮੰਗਣੀ ਹੈ ਵੀ ਇੱਥੇ ਪਈ।
ਹੂੰ ਹੂੰ ਹੂੰ। ਸਰਕਾਰ ਤੇ ਕੋਈ ਗਿਲਾ ਹੈਗਾ ਤੁਹਾਨੂੰ? ਸਰਕਾਰ ਨੇ ਤੁਹਾਨੂੰ ਸਿਕਿਉਰਿਟੀ ਨਹੀਂ ਦਿੱਤੀ?
ਸਿਕਿਉਰਿਟੀ ਤਾਂ ਉਹਨਾਂ ਦਿੱਤੀ ਆ।
ਅੱਛਾ, ਆਪਾਂ ਨਾ ਚਾਹੀਦੀ।
ਅੱਜ ਆਏ ਨਹੀਂ।
ਕਿੰਨੇ ਗਨਮੈਨ ਦਿੱਤੇ ਸੀ?
ਇੱਕ ਹੀ ਜੇ, ਇੱਕੋ ਹੀ।
ਇੱਕੋ ਹੀ ਦਿੱਤੇ?
ਅੱਜ ਕਰੀਬ ਇੱਕ ਵਜੇ ਦੇ ਕਰੀਬ ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਡਾਕਟਰ ਕੁਲਵਿੰਦਰ ਸਿੰਘ ਭੰਗੂ, ਜਿਹੜਾ ਦਾ ਭੰਗੂ ਹਸਪਤਾਲ ਆ ਸੁਧਾਰ ਅੱਡੇ 'ਚ, ਤੇ ਦੋ ਅਣਪਛਾਤੇ ਵਿਅਕਤੀ ਜਿਹੜੇ ਆ ਉਹ ਆਏ ਨੇ, ਮ, ਦਵਾਈ ਦਾ ਬਹਾਨਾ ਲਾ ਕੇ ਤੇ ਇਹਨਾਂ ਦਵਾਈ ਮੰਗੀ ਤੇ ਉਸ ਤੋਂ ਬਾਅਦ 'ਚ ਡਾਕਟਰ ਸਾਹਿਬ ਨੂੰ ਗੋਲੀਆਂ ਮਾਰ ਕੇ ਤੇ ਫਰਾਰ ਹੋ ਗਏ।
ਕਿੰਨੀਆਂ ਗੋਲੀਆਂ ਵੱਜੀਆਂ?
ਇਹ ਹੁਣ ਡਾਕਟਰ ਸਾਹਿਬ ਦੱਸਣਗੇ।
ਤੇ ਹਾਲਤ ਉਹਨਾਂ ਦੀ ਕਿਸ ਤਰ੍ਹਾਂ ਦੀ ਸੀ?
ਹਾਲਤ ਆਪਰੇਸ਼ਨ ਚੱਲ ਰਿਹਾ, ਠੀਕ ਹੈ ਜੀ।
ਕੋਈ ਸੀਸੀਟੀਵੀ ਫੁਟੇਜ ਸਾਹਮਣੇ ਆਈ?
ਇਹ ਹੁਣ ਖੰਗਾਲਾਂਗੇ ਤਫਤੀਸ਼ ਦੌਰਾਨ।